ਕਿਸਾਨ ਸਾਥੀਓ, ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀਗੀ PBW 826 ਕਣਕ ਦੇ ਬਾਰੇ ਤੇ ਕਿਸਾਨਾਂ ਨੇ ਇਹਦੇ ਬਾਰੇ ਕਈ ਸਾਰੇ ਆਪਣੇ ਵਿਚਾਰ ਦੱਸੇ, ਫੋਨ ਕਰਕੇ ਵੀ ਦੱਸੇ। ਤਾਂ ਇਸ ਵੈਰਾਈਟੀ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ ਤੱਕ ਦੀ, ਮਤਲਬ ਕਿ 24 ਜਨਵਰੀ 2024 ਤੱਕ ਦੀ ਸਥਿਤੀ ਕੀ ਹੈ। ਆਹ ਜਿਹੜਾ ਖੇਤ ਦੇਖ ਰਹੇ ਹੋ, ਇਹ ਵੀ PBW 826 ਕਣਕ ਦਾ ਹੈਗਾ। ਇਹ ਆਪਾਂ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਰਫੇਸ ਸੀਡਰ ਡਿਵੈਲਪ ਕੀਤਾ ਹੈ, ਇਹ ਉਹਦੇ ਨਾਲ ਬੀਜੀ ਹੋਈ ਕਣਕ ਹੈ। ਠੀਕ ਹੈ, ਬਹੁਤ ਸੋਹਣੀ ਕਣਕ ਹੈ। ਤਾਂ ਦੋਸਤੋ, ਜਿਵੇਂ ਕਿ ਪਹਿਲਾਂ ਹੀ ਆਪਾਂ ਇਸ ਕਿਸਮ ਦੇ ਬਾਰੇ ਜਾਣਦੇ ਹਾਂ ਕਿ ਇਹ ਕਿਸਮ ਆਪਣੇ ਸਮੇਂ ਦੀ ਵੱਧ ਝਾੜ ਦੇਣ ਵਾਲੀਆਂ ਕਿਸਮਾਂ ਚੋਂ ਪਹਿਲੇ ਨੰਬਰ 'ਤੇ ਰਹਿਣ ਵਾਲੀ ਕਿਸਮ ਹੈ ਤੇ ਇਹ ਜਿਹੜੀ ਕਿਸਮ ਹੈ 148 ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ, ਦਾਣਾ ਮੋਟਾ ਹੁੰਦਾ ਹੈ ਤੇ ਪਿਛਲੇ ਸਾਲ ਦੇਖਿਆ ਸੀਗਾ ਕਿ ਡਿੱਗੀ ਬਹੁਤ ਘੱਟ ਸੀਗੀ PBW 826। ਹੁਣ ਤੁਹਾਡੇ ਕਮੈਂਟ ਪੜ੍ਹੇ ਤਾਂ ਕਮੈਂਟ ਪੜ੍ਹ ਕੇ ਮੈਨੂੰ ਕਈ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਲੱਗੀਆਂ ਜਿਹੜੀਆਂ ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਪਹਿਲੀ ਗੱਲ ਜਿਹੜੀ ਫੀਡਬੈਕ ਆਈ ਹੈ ਉਹ ਇਹ ਆ ਗਈ ਹੈ ਕਿ 826 ਸਹੀ ਟਾਈਮ 'ਤੇ ਬੀਜਣ ਵਾਲੀ ਕਿਸਮ ਹੈ, ਅਗੇਤੀ ਬੀਜਣ ਵਾਲੀ ਕਿਸਮ ਨਹੀਂ ਹੈਗੀ। ਮਤਲਬ ਕਿ ਜਿੱਥੇ ਕਿਤੇ ਕਿਸਾਨਾਂ ਨੇ ਅਕਤੂਬਰ ਦੇ ਵਿੱਚ ਬੀਜ ਦਿੱਤੀ, ਪਹਿਲਾ ਪਾਣੀ ਲੇਟ ਕਰ ਦਿੱਤਾ, ਉੱਥੇ ਕਣਕ ਨਾਲੀ ਚੜ੍ਹ ਗਈ ਕੁਝ ਜਗ੍ਹਾ 'ਤੇ। ਜਿੰਨਾ ਕਿਸਾਨਾਂ ਨੇ ਇਹਨੂੰ ਜਿਹੜਾ ਹੈਗਾ 10 ਤੋਂ ਲੈ ਕੇ 15 ਨਵੰਬਰ ਦੇ ਵਿੱਚ ਬੀਜਿਆ, ਉਹਨਾਂ ਕਿਸਾਨਾਂ ਨੂੰ ਬਹੁਤ ਸੋਹਣੇ ਰਿਜ਼ਲਟ ਮਿਲੇ ਹੈ। ਜਿੰਨੇ ਕੁ ਕਿਸਾਨਾਂ ਨਾਲ ਮੇਰੀ ਗੱਲ ਹੋਈ ਹੈ ਇਸ ਸੰਬੰਧ ਦੇ ਵਿੱਚ, 10 ਤੋਂ 15 ਨਵੰਬਰ ਅਗਲੇ ਸਾਲਾਂ 'ਤੇ ਯਾਦ ਕਰਕੇ ਰੱਖਿਓ ਇਹ ਟਾਈਮ। ਇਹ ਆਪਾਂ ਸ਼ੁਰੂ 'ਚ ਵੀ ਗੱਲ ਕੀਤੀ ਸੀਗੀ ਕਿ 10 ਤੋਂ 15 ਨਵੰਬਰ ਇਸ ਵੈਰਾਈਟੀ ਤੇ ਬੈਸਟ ਟਾਈਮ ਹੈ। ਅਗਲੀ ਗੱਲ ਜਿਹੜੀ 826 ਦੇ ਵਿੱਚ ਕਿਸਾਨਾਂ ਦੇ ਨਾਲ ਦੇਖਿਆ ਕਿ ਕਿਸਾਨ ਕਹਿੰਦੇ ਕਣਕ ਡਿੱਗਦੀ ਪਈ ਹੈ, ਸਵੇਰ ਦੇ ਟਾਈਮ ਖੇਤ ਜਾਂਦੇ ਆ, ਕਣਕ ਜ਼ਮੀਨ 'ਤੇ ਵਿਛ ਜਾਂਦੀ ਹੈ, ਜ਼ਮੀਨ 'ਤੇ ਵਿਛੀ ਹੋਈ ਹੈ, ਇਹ ਕੀ ਦਿੱਕਤ ਹੈ? ਇਹ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਭਾਵੇਂ ਕਿ ਇਸ ਬਾਬਤ ਜੋ ਇਸਦੇ ਬਰੀਡਰ ਨੇ ਡਾਕਟਰ ਮਾਵੀ ਅਤੇ ਉਹਨਾਂ ਦੀ ਟੀਮ ਹੈ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ, ਉਹਨਾਂ ਦੇ ਨਾਲ ਵੀ ਇਸ ਨਾਲ ਸੰਬੰਧੀ ਸੰਪਰਕ ਕੀਤਾ ਸੀ ਤਾਂ ਉਹਨਾਂ ਨੇ ਵੀ ਦੱਸਿਆ ਕਿ ਇਹਦੇ ਬਾਰੇ ਕੋਈ ਘਬਰਾਉਣ ਦੀ ਕੋਈ ਵੀ ਗੱਲ ਨਹੀਂ ਹੈਗੀ। ਇਸ ਸਮੇਂ ਇਹ ਕਣਕ ਬਹੁਤ ਤੇਜ਼ੀ ਦੇ ਨਾਲ ਟਿਲਰਿੰਗ ਕਰਦੀ ਹੈ, ਬਹੁਤ ਤੇਜ਼ੀ ਨਾਲ ਸ਼ਾਖਾਵਾਂ ਬਣਾਉਂਦੀ ਹੈ। ਠੀਕ ਹੈ, ਤਾਂ ਇਹ ਜਿਹੜੀ ਕਣਕ ਹੈ ਇਹ ਨਹੀਂ ਹੈਗਾ ਕਿ ਜੇ ਹੁਣ ਡਿੱਗ ਪਈ ਹੈ ਤਾਂ ਅੱਗੇ ਜਾ ਕੇ ਇਹ ਡਿੱਗੇਗੀ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕਿਉਂਕਿ ਪਿਛਲੇ ਸਾਲ ਮੈਂ ਆਪਣੇ ਖੇਤ 'ਚ ਵੀ ਲਾਈ ਹੈ। ਸ਼ੁਰੂਆਤੀ ਇਹ ਲੱਗਦਾ ਹੈ ਕਿ ਜਦੋਂ ਧੁੰਦ ਪੈਂਦੀ ਹੈ, ਧੁੰਦ ਦੇ ਵਿੱਚ ਜ਼ਮੀਨ 'ਤੇ ਵਿਛ ਜਾਂਦੀ ਕਈ ਜਗ੍ਹਾ, ਜਿੱਥੇ ਥੋੜ੍ਹੀ ਸੰਘਣੀ ਬੀਜੀ ਹੋਈ ਹੈ, ਜਿੱਥੇ ਕਿਤੇ ਥੋੜ੍ਹੀ ਜਿਹੀ ਖਾਦ ਜ਼ਿਆਦਾ ਪਈ ਹੋਈ ਹੈ। ਪਰੰਤੂ ਪਿਛਲੇ ਸਾਲ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਇਸ ਖੇਤ ਪਤਾ ਹੀ ਨਹੀਂ ਇਹ ਹੋਊਗਾ ਕਿ ਨਹੀਂ ਹੋਊ, ਪਰੰਤੂ ਇਹ ਖੇਤ ਦੂਜੇ ਖੇਤਾਂ ਦੇ ਨਾਲੋਂ ਘੱਟ ਡਿੱਗਿਆ, ਇਹਦੇ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਅਗਲੀ ਗੱਲ ਜਿਹੜੀ ਮੈਂ ਨੋਟ ਕੀਤੀ ਹੈ ਕਿ ਇਹਨੂੰ ਕੋਈ ਡੂਢੀ ਡਾਈ, ਡੂਢੀਆਂ ਖਾਦਾਂ ਪਾਉਣ ਦੀ ਜ਼ਰੂਰਤ ਨਹੀਂ। ਆਮ ਕਿਸਾਨਾਂ ਨੇ 2.5-3 ਬੋਰੀਆਂ ਯੂਰੀਆ ਤੇ ਆਮ 60-65 ਕਿਲੋ ਤੱਕ ਡਾਈ ਪਾ ਕੇ ਬੜੀ ਸੋਹਣੀ ਕਣਕ ਕਿਸਾਨਾਂ ਦੀ ਖੜ੍ਹੀ ਹੈ। ਫੁਟਾਰ ਬਹੁਤ ਸੋਹਣਾ ਹੈ, ਰੰਗ ਹਰਾ ਰੰਗ ਕਾਫੀ ਸੋਹਣਾ ਹੈਗਾ। ਫੋਟ ਕਿਸਾਨ ਵੀਰ ਕਹਿ ਰਹੇ ਕਿ DBW 327 ਦੇ ਬਰਾਬਰ ਦੋਵਾਂ ਦਾ ਫੁਟਾਰਾ ਚੱਲ ਰਿਹਾ ਹੈ। ਕੁਝ ਕਿਸਾਨ ਕਹਿ ਰਹੇ ਹੈ ਕਿ ਜਿਹੜਾ ਹੈਗਾ ਕੁਝ ਜਗ੍ਹਾ 'ਤੇ DBW ਤੇ 327 ਦੇ ਨਾਲੋਂ 826 ਦੀ ਫੋਟ ਜ਼ਿਆਦਾ ਹੈ, ਅਤੇ ਜਿਹੜੇ ਅਗੇਤੀ ਬੀਜ ਚੁੱਕੇ ਹੈ ਬੈਠੇ ਆ, ਉਹ ਕਹਿ ਰਹੇ ਕਿ 327 ਦਾ ਫੁਟਾਰ ਜ਼ਿਆਦਾ ਅਤੇ DBW 826 ਦਾ ਫੁਟਾਰ ਘੱਟ ਹੈ। ਕਹਿਣ ਦਾ ਮਤਲਬ ਇਹ ਕਿ ਜਿਹਨੇ ਬੈਸਟ ਟਾਈਮ 'ਚ ਬੀਜੀ ਹੈ, ਉਹਦਾ ਜਿਹੜਾ ਹੈਗਾ ਫੁਟਾਰ ਉੱਥੇ ਬੜਾ ਵਧੀਆ ਹੈ। ਕੁੱਲ ਮਿਲਾ ਕੇ ਇਹ ਕਿਸਮ ਸੋਹਣੀ ਕਿਸਮ ਹੈ, ਸੋਹਣਾ ਇਸ ਸਮੇਂ ਕਿਸਾਨਾਂ ਦਾ ਰਿਸਪੌਂਸ ਆਇਆ ਹੈ। ਇਹਦੇ 'ਤੇ ਕੱਦ ਰੋਕਣ ਵਾਲੀ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਕਣਕ ਦੂਜੀਆਂ ਕਣਕਾਂ ਦੇ ਨਾਲੋਂ 10 ਦਿਨ ਪਹਿਲਾਂ ਨਸਾਰਾ ਲਊਗੀ ਅਤੇ ਦੂਜੀਆਂ ਕਣਕਾਂ ਦੇ ਨਾਲੋਂ ਲਗਭਗ 10 ਦਿਨ ਪਹਿਲਾਂ ਪੱਕੇਗੀ ਵੀ, ਠੀਕ ਹੈ। ਤਾਂ ਜਿਹਦੇ ਕਰਕੇ ਇਹ ਜਿਹੜੀ ਹੈਗੀ ਹੈ ਗਰਮੀ ਨੂੰ ਇਸਕੇਪ ਕਰੇਗੀ। ਤਾਂ ਇੱਕ ਚੰਗੀ ਕਿਸਮ ਹੈ। ਹੁਣ ਤੱਕ ਕਿਸਾਨਾਂ ਦੀ ਫੀਡਬੈਕ ਬਹੁਤ ਵਧੀਆ ਹੈ। ਤਾਂ ਇਸੇ ਤਰੀਕੇ ਨਾਲ ਮੈਂ ਬੇਨਤੀ ਕਰਾਂਗਾ ਕਿ ਜਿਹੜੀਆਂ ਅਗਲੀਆਂ ਇਹ ਵੈਰਾਈਟੀ ਦੇ ਬਾਰੇ ਮੈਂ ਗੱਲ ਕਰਾਂਗਾ, ਖੁੱਲ੍ਹ ਕੇ ਚੰਗੇ ਤਰੀਕੇ ਨਾਲ ਡਿਟੇਲ ਜਾਣਕਾਰੀ ਦਿਆ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੀ ਦਵਾਈ ਦੇ ਨਾਲ ਕਣਕ ਸੜੀ, ਕਿਹੜੇ ਪਾਣੀ ਨਾਲ ਕੀ ਹੋਇਆ, ਇਹ ਕਿੰਨੀ ਖਾਦ ਦਾ ਕੀ ਰਿਸਪੌਂਸ ਆਇਆ। ਤੁਸੀਂ ਆਪਣੇ ਆਪਣੇ ਤਜਰਬੇ, ਕਿਉਂਕਿ ਤੁਹਾਡੀ ਇੱਕ ਇੱਕ ਚੀਜ਼ ਇਹੀ ਤਾਂ ਆਪਾਂ ਲਿਖਣੀ ਹੈ, ਤਾਂ ਇਹ ਲਿਖ ਕੇ ਅਗਲੇ ਸਾਲ ਇਹੀ ਤੁਹਾਨੂੰ ਦੱਸਣਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਕੀ ਹਾਲਾਤ ਰਹੇ, ਹਰਿਆਣੇ ਦੇ ਕਿਸਾਨਾਂ ਦੇ ਕੀ ਤਜਰਬੇ ਨੇ। ਤਾਂ ਇਸੇ ਦੇ ਨਾਲ ਹੀ ਆਪਣਾ ਜਿਹੜਾ ਹੈਗਾ ਵਿਕਾਸ ਹੋਣਾ ਹੈ। ਤਾਂ ਇਸ ਵੈਰਾਈਟੀ ਦੇ ਸੰਬੰਧੀ ਜੋ ਕੁਛ ਹੁਣ ਤੱਕ ਸੀਗਾ ਉਹ ਮੈਂ ਤੁਹਾਨੂੰ ਦੱਸ ਦਿੱਤਾ। ਹੁਣ ਅਗਲੀ ਮੈਂ ਡਿਟੇਲ ਪਾਉਣਾ ਹੈ ਜਿਹੜੀ ਹੈਗੀ ਹੈ DBW 327 ਦੀ, ਤੁਸੀਂ ਉਹਦੇ ਬਾਰੇ ਆਪਣੀ ਡਿਟੇਲ ਦੱਸਣਾ ਉਸ ਦੇ ਉੱਪਰ। ਤਾਂ ਫਿਰ ਆਪਾਂ ਅਗਲੇ ਦਿਨ DBW 327 ਦੇ ਬਾਰੇ ਵੀ ਗੱਲ ਕਰਾਂਗਾ। 327 ਵੀ ਜਿਹੜੀ ਹੈਗੀ ਵਿਛ ਰਹੀ ਹੈ ਇਸ ਸਮੇਂ ਖੇਤ ਦੇ ਵਿੱਚ, ਉਹ ਆਪਾਂ ਉਸ ਵੀਡੀਓ 'ਚ ਗੱਲ ਕਰਾਂਗੇ। ਕੁੱਲ ਮਿਲਾ ਕੇ ਹੁਣ ਤੱਕ PBW 826 ਕਣਕ ਇੱਕ ਚੰਗੀ ਕਣਕ, ਬਹੁਤ ਸੋਹਣਾ ਫੁਟਾਰ, ਆਮ ਖਾਦਾਂ ਪਾਉਣ ਦੇ ਨਾਲ। ਦੂਜੇ ਪਾਣੀ ਤੋਂ ਬਾਅਦ ਜਿਹੜੀ ਵਿਛਣ ਦੀ ਦਿੱਕਤ ਆ ਰਹੀ ਹੈ, ਉਹ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਣਕ ਵਧੀਆ ਸਟੈਂਡ ਕਰੇਗੀ, ਵਧੀਆ ਖੜ੍ਹੀ ਰਹੇਗੀ। ਅਤੇ ਇਸ ਦੇ ਨਾਲ ਨਾਲ ਜਿਹੜੀ ਇਹ ਕਿਸਮ ਹੈ, ਇਹਦੇ 'ਤੇ ਕੱਦ ਰੋਕਣਾ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਾਕੀ ਇਹਦਾ ਖਾਸ ਇਸ ਸਾਲ ਇਹ ਲੱਗਦਾ ਹੈ ਕਿ ਜੇ ਹਾਲਾਤ ਐਂ ਹੀ ਰਹੇ ਕਿ ਮੰਨ ਲਓ ਕਿ ਗਰਮੀ ਅਗੇਤੀ ਪੈਣ ਲੱਗ ਪਈ, ਤਾਂ ਉਸ ਸਮੇਂ ਜਿਹੜਾ ਹੈਗਾ ਇਹ ਕਿਸਮ ਦੂਜੀਆਂ ਕਿਸਮਾਂ ਦੇ ਨਾਲੋਂ ਅੱਗੇ ਨਿਕਲਦੀ ਦਿਖਾਈ ਦੇਊਗੀ। ਤਾਂ ਉਮੀਦ ਕਰਦਾ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।